ਕੈਨੇਡਾ ਦਾ ਵਰਕ ਪਰਮਿਟ ਆ, ਬੀਐਸਸੀ ਨਰਸਿੰਗ ਕੀਤੀ ਹੋਈ ਮੇਰੀ ਕੁਆਲੀਫਿਕੇਸ਼ਨ ਆ, ਪੰਜ ਈਅਰ ਦਾ ਐਕਸਪੀਰੀਅੰਸ ਆ, ਫੋਰਟਿਸ ਤੋਂ ਕੰਮ ਕੀਤਾ, ਮੋਗੇ ਦਿੱਲੀ ਹਾਰਟ ਤੋਂ ਐਂਡ ਮੈਡੀਸਿਟੀ।
ਪਹਿਲਾਂ ਡਾਕੂ ਆਉਂਦੇ ਹੁੰਦੇ ਸੀ, ਰਫਲਾਂ ਲੈ ਕੇ ਲੁੱਟ ਕੇ ਲੈ ਜਾਂਦੇ ਸੀ। ਇਹ ਏਜੰਟ ਇੰਨੇ ਹਿਸਾਬ ਨਾਲ ਲੁੱਟਦੇ ਆ ਅਗਲੇ ਨੂੰ, ਇਹਨਾਂ ਦੇ ਤਜਰਬੇ ਐਸੇ ਆ, ਤਰੀਕੇ ਐਸੇ ਆ ਕਿ ਨੌਜਵਾਨ ਸੋਚਦੇ ਸਾਨੂੰ ਬਾਹਰ ਭੇਜ ਦੇਣਗੇ, ਪਰ ਇਹ ਉਹਨਾਂ ਨੂੰ ਲੁੱਟ ਲੈਂਦੇ ਆ ਵੀਹ ਵੀਹ ਲੱਖ, ਤੀਹ ਤੀਹ ਲੱਖ ਰੁਪਈਆ। ਇੱਕ ਐਗਰੀਮੈਂਟ ਕਰਾਉਂਦੇ ਆ ਝੂਠਾ ਜਿਹਾ।
ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਿਆ ਕਿ ਵੀਹ ਤੀਹ ਲੱਖ ਰੁਪਏ ਤੁਸੀਂ ਏਜੰਟਾਂ ਨੂੰ ਦੇ ਰਹੇ ਹੋ, ਉਸ ਦਾ ਆਪ ਆਪ ਦਾ ਤੁਸੀਂ ਬਿਜ਼ਨਸ ਕਰਾਓ ਬੱਚਿਆਂ ਨੂੰ, ਕਦੇ ਲੱਗਿਆ?
ਸਾਨੂੰ ਕੀ ਪਤਾ ਸੀ ਭੈਣੇ, ਉਹਨੇ ਗੁ- ਪੁੱਤ ਉਹਨੇ ਸਾਨੂੰ ਵੇਚ ਲਿਆ। ਕਹਿੰਦੀ ਇਹਦੇ ਪ- ਪੱਕੀ ਜਾਊਗੀ ਕੁੜੀ ਤੁਹਾਡੀ।
ਪੈਸੇ ਪੂਰੇ ਦਿੱਤੇ ਵਾਪਸ?
ਪੈਸਾ ਤਾਂ ਕੁਛ ਵੀ ਨਹੀਂ ਦਿੱਤਾ ਭੈਣਾ, ਪੈਸੇ ਤਾਂ ਤੇ- ਤੈਨੂੰ ਤੀਹ ਲੱਖ ਰੁਪਈਆ ਸਾਡਾ ਲੈਣਾ ਸੀ। ਐਫ ਆਰ ਵਾਲੀ ਵੀ ਕਰਾਈ ਉਹ ਤੇ ਕੇਸ।
ਕੀ ਰਿਸਪੌਂਸ ਸੀ ਪੁਲਿਸ ਅਫਸਰਾਂ ਦਾ, ਕੀ ਰਿਸਪੌਂਸ?
ਉਹਨਾਂ ਨੇ ਕੁਛ ਨਹੀਂ ਕੀਤਾ।
ਕੀ ਕਿਹਾ ਉਹਨਾਂ ਨੇ, ਕੀ ਕਹਿਣਾ ਸੀ ਉਹਨਾਂ ਦਾ?
ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਕੇਸ ਚੁੱਕ ਕੇ ਇੱਥੇ ਮ, ਹਾਈ ਕੋਰਟ ਚ ਕਰਤਾ।
ਕੀ ਉਮੀਦ ਕਰਦੇ ਹੋ ਸਰਕਾਰ ਤੋਂ? ਤੁਸੀਂ ਭਾਵੁਕ ਵੀ ਹੋ ਰਹੇ ਹੋ ਬਹੁਤ।
ਅਸੀਂ ਤਾਂ ਹੁਣ ਕਿਸੇ ਵੇ- ਸਾਨੂੰ ਤਾਂ ਕਿਸੇ ਨੇ ਕੁੱਖ ਨਹੀਂ ਦਿੱਤਾ। ਜੋ ਤੁਸੀਂ ਕਰ ਸਕਦੇ ਆ ਸਾਰੇ ਦਵਾ ਦਿਓ ਸਾਡੇ ਪੈਸੇ, ਅਸੀਂ ਗਰੀਬ ਹੈ।
ਮੇਰਾ ਤੇਈ ਲੱਖ ਰੁਪਏ ਦੀ ਮੇਰੇ ਨਾਲ ਠੱਗੀ ਹੋਈ ਹੈ ਜੀ, N R I visa consultant ਵਾਲੇ ਬੱਧਨੀ ਕਲਾਂ ਤੋਂ ਜੀ।
ਜਦੋਂ ਗਏ ਤੁਸੀਂ, ਨਾ ਤੁਹਾਨੂੰ ਕਿਤੇ ਭੇਜਿਆ ਕਿਸੇ ਦੇਸ਼ ਵਿੱਚ, ਨਾ ਪੈਸੇ ਵਾਪਸ ਕੀਤੇ। ਜਦੋਂ ਤੁਸੀਂ ਇਹ ਗੱਲ ਕਹੀ ਏਜੰਟ ਨੂੰ, ਉਸ ਦਾ ਕੀ ਰਿਐਕਸ਼ਨ?
ਮੈਮ, ਉਹ ਕਹਿ ਰਹੇ ਆ ਕਿ ਅਜੇ ਛੇ ਮਹੀਨੇ ਲੱਗ ਜਾਣਗੇ। ਡੇਢ ਸਾਲ ਤੋਂ ਮੈਨੂੰ ਲਾਰੇ ਤੇ ਲਾਰੇ ਲਾ ਰਹੇ ਆ।
Punjab ਦੀ ਨੌਜਵਾਨ ਪੀੜ੍ਹੀ ਅਕਸਰ ਵਿਦੇਸ਼ਾਂ ਦਾ ਰੁਖ ਕਰਦੀ ਹੈ ਤਾਂ ਜੋ ਭਵਿੱਖ ਹੋਰ ਸੁਨਹਿਰਾ ਹੋ ਸਕੇ, ਪਰ ਜਦੋਂ ਠੱਗ ਏਜੰਟਾਂ ਦਾ ਸ਼ਿਕਾਰ ਹੋ ਜਾਂਦੇ ਨੇ ਲੋਕ ਤਾਂ ਉਮੀਦ ਟੁੱਟ ਜਾਂਦੀ ਹੈ, ਕਿਉਂਕਿ ਪੈਲੀਆਂ ਵੇਚ ਕੇ ਉਹ ਪੈਸੇ ਦਿੱਤੇ ਹੁੰਦੇ ਹੈ ਵਿਦੇਸ਼ ਜਾਣ ਨੂੰ, ਪਰ ਨਾ ਵਿਦੇਸ਼ ਭੇਜਿਆ ਜਾਂਦਾ ਨਾ ਫਿਰ ਪੈਸੇ ਵਾਪਸ ਕੀਤੇ ਜਾਂਦੇ। ਕੁਝ ਇਸ ਤਰ੍ਹਾਂ ਦੇ ਹੀ ਪਰਿਵਾਰ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਮੋਹਾਲੀ ਵਿੱਚ ਇਸ ਸਮੇਂ ਸਾਡੀ ਮੌਜੂਦਗੀ ਹੈ, ਜਿੱਥੇ ਇਸ ਤਰ੍ਹਾਂ ਦੇ ਕਈ ਪਰਿਵਾਰ ਇਕੱਠੇ ਹੋਏ ਨੇ ਤੇ ਠੱਗ ਏਜੰਟਾਂ ਦੇ ਖਿਲਾਫ ਇੱਥੇ ਮੋਰਚਾ ਚੱਲ ਰਿਹਾ। ਹਾਂਜੀ, ਕਿੱਥੋਂ ਆਏ ਹੋ, ਕੀ ਨਾਂ ਹੈ ਜੀ?
ਮੇਰਾ ਨਾਮ ਲਵਪ੍ਰੀਤ ਹੈ, ਮੈਂ ਮੋਗੇ ਤੋਂ ਆਈ ਹਾਂ ਜੀ। ਮੈਂ ਰੁਦਰਾਕਸ਼ ਵਾਲਿਆਂ ਦੇ ਫਾਈਲ ਲਾਈ ਸੀਗੀ ਦੋ ਹਜ਼ਾਰ ਚੌਵੀ ਚ, ਸੈਕਿੰਡ ਜੁਲਾਈ ਨੂੰ ਵਿਜ਼ਿਟ ਕੀਤਾ ਸੀ। ਇਹਨੇ ਮੈਨੂੰ ਵਰਕ ਪਰਮਿਟ ਦਾ ਕਿਹਾ ਸੀਗਾ ਕਿ ਟੋਟਲ ਅਸੀਂ ਬਾਰਾਂ ਲੱਖ ਰੁਪਏ ਤੁਹਾਡੇ ਤੋਂ ਲਵਾਂਗੇ, ਕਿ ਤੁਸੀਂ ਇੱਦਾਂ ਪੰਜ ਲੱਖ ਦੇ ਦਿਓ, ਸੱਤ ਲੱਖ ਤੁਸੀਂ ਉੱਥੇ ਜਾ ਕੇ ਦੇ ਦੇਣਾ ਹੈ ਇਨਕਮ ਕਰਕੇ। ਬਾਅਦ ਵਿੱਚ ਮੈਂ ਮੇਰੇ ਕੋਲੋਂ ਚਾਰ ਪੰਜ ਲੱਖ ਨਹੀਂ ਹੋਇਆ, ਮੈਂ ਚਾਰ ਲੱਖ ਦੇ ਦਿੱਤਾ ਹੋਇਆ। ਕਾਫੀ ਵਾਰੀ ਇਹਨਾਂ ਨੂੰ ਕਾਲਸ ਕੀਤੀਆਂ, ਕਹਿੰਦੇ ਤੁਹਾਡਾ ਪ੍ਰੋਸੈਸ ਚੱਲਦਾ, ਤੁਸੀਂ ਮੇਲ 'ਤੇ ਚੈੱਕ ਕਰ ਸਕਦੇ ਹੋ। ਮੇਲ ਸਿਰਫ ਹਫ਼ਤੇ ਕੁ ਲਈ ਚੱਲੀ, ਉਸ ਤੋਂ ਬਾਅਦ ਨਹੀਂ ਚੱਲੀਗੀ। ਇਸ ਤਰ੍ਹਾਂ ਮੈਂ ਬਾਅਦ 'ਚ ਜਦੋਂ ਵੀ ਕਾਲ ਕਰਦੇ ਸੀਗੇ, ਕਹਿ ਦਿੰਦੇ ਸੀ ਵੀ ਮਤਲਬ ਕ੍ਰਿਸਮਿਸ ਦੀਆਂ ਛੁੱਟੀਆਂ ਆ ਗਈਆਂ, ਹੌਲੀਡੇਜ਼ ਆ ਜਾਂਦੇ ਆ, ਨਿਊ ਇਅਰ ਦੇ ਆ ਜਾਂਦੇ ਆ। ਇਸ ਕਰਕੇ ਮੈਮ ਬਹਾਨੇ ਲਗਾਏ ਆ।
ਬਹਾਨੇ ਲਗਾਏ ਗਏ ਤੁਹਾਨੂੰ? ਕਿੰਨੇ ਕਿੰਨੇ ਪੈਸੇ?
ਮੈਮ, ਚਾਰ ਲੱਖ ਪੰਜ ਹਜ਼ਾਰ ਰੁਪਏ ਦੇ ਮੇਰੇ ਕੋਲ ਸਾਰੇ ਕੁਛ, ਉਹਨਾਂ ਦੀ ਬੈਂਕ ਸਟੇਟਮੈਂਟ ਵੀ ਬਾਈ ਔਨਲਾਈਨ ਹੀ ਮੈਂ ਦਿੱਤੇ ਆ, ਗੂਗਲ ਪੇ ਵਗੈਰਾ ਹੀ ਕੀਤੇ ਆ, ਕੈਸ਼ ਕੁਛ ਨਹੀਂ ਦਿੱਤਾ ਗਾ।
ਜਾਣਾ ਕਿੱਥੇ ਸੀ?
ਕੈਨੇਡਾ ਦਾ ਵਰਕ ਪਰਮਿਟ ਆ, ਬੀਐਸਸੀ ਨਰਸਿੰਗ ਕੀਤੀ ਹੋਈ ਮੇਰੀ ਕੁਆਲੀਫਿਕੇਸ਼ਨ ਆ, ਪੰਜ ਈਅਰ ਦਾ ਐਕਸਪੀਰੀਅੰਸ ਆ, ਫੋਰਟਿਸ ਤੋਂ ਕੰਮ ਕੀਤਾ, ਮੋਗੇ ਦਿੱਲੀ ਹਾਰਟ ਤੋਂ ਐਂਡ ਮੈਡੀਸਿਟੀ ਤੋਂ।
ਨੌਜਵਾਨ ਇਸ ਤਰ੍ਹਾਂ ਠੱਗੀ ਦੇ ਸ਼ਿਕਾਰ ਹੋ ਰਹੇ ਨੇ ਏਜੰਟਾਂ ਦੀ, ਤੁਸੀਂ ਕੀ ਕਹੋਗੇ ਇਸ ਮਾਮਲੇ ਨੂੰ ਲੈ ਕੇ?
ਅਸੀਂ ਇਹ ਕਵਾਂਗੇ ਜੀ, ਬੇਰੁਜ਼ਗਾਰੀ ਬਹੁਤ ਜ਼ਿਆਦੀ ਵਧੀ ਹੋਈ ਆ। ਪਹਿਲਾਂ ਡਾਕੂ ਆਉਂਦੇ ਹੁੰਦੇ ਸੀ, ਰਫਲਾਂ ਲੈ ਕੇ ਲੁੱਟ ਕੇ ਲੈ ਜਾਂਦੇ ਸੀ।
ਇਹ ਏਜੰਟ ਇੰਨੇ ਹਿਸਾਬ ਨਾਲ ਲੁੱਟਦੇ ਆ ਅਗਲੇ ਨੂੰ, ਇਹਨਾਂ ਦੇ ਤਜਰਬੇ ਐਸੇ ਆ, ਤਰੀਕੇ ਐਸੇ ਆ ਕਿ ਨੌਜਵਾਨ ਸੋਚਦੇ ਸਾਨੂੰ ਬਾਹਰ ਭੇਜ ਦੇਣਗੇ, ਪਰ ਇਹ ਉਹਨਾਂ ਨੂੰ ਲੁੱਟ ਲੈਂਦੇ ਆ ਵੀਹ ਵੀਹ ਲੱਖ, ਤੀਹ ਤੀਹ ਲੱਖ ਰੁਪਈਆ। ਇੱਕ ਐਗਰੀਮੈਂਟ ਕਰਾਉਂਦੇ ਆ ਝੂਠਾ ਜਿਹਾ, ਉਹ ਐਗਰੀਮੈਂਟ ਤੇ ਐਗਰੀਮੈਂਟ ਤੇ ਭੈਣ ਜੀ ਸਾਈਨ ਕਰਾ ਲੈਂਦੇ ਆ। ਜਦੋਂ ਕੋਈ ਬੰਦੇ ਜਾਂਦੇ ਆ ਪੈਸਿਆਂ ਨੂੰ, ਉਹਨਾਂ ਕੋਲ ਕਹਿੰਦੇ ਜੀ ਸਾਨੂੰ ਐਗਰੀਮੈਂਟ ਦੇਤਾ। ਉਹ ਨਾ ਤਾਂ ਜਦੋਂ ਫਾਈਲ ਲਾਉਂਦੇ ਆ ਉਹਦੇ ਕੋਈ ਫਿੰਗਰਪ੍ਰਿੰਟ ਲੈਂਦੇ ਆ ਇਹ। ਤੁਸੀਂ ਮੈਨੂੰ ਐਂ ਦੱਸੋ, ਦੋ ਲੱਖ ਚ ਕੈਨੇਡਾ ਦੀ ਕਿਹੜੀ ਫਾਈਲ ਲੱਗੂਗੀ? ਹੁਣ ਇਹਨਾਂ ਨੇ ਸੋਚਿਆ ਵੀ ਥੋੜੇ ਪੈਸੇ ਕਰੋ, ਥੋੜੇ ਪੈਸੇ ਲਓ, ਨਾ ਕੋਈ ਵੀਜ਼ਾ ਲੱਗੇ, ਨਾ ਅਗਲਾ ਕਢਾਉਣ ਆਵੇ। ਹੁਣ ਉਰੇ ਦੋ ਦੋ ਤਿੰਨ ਤਿੰਨ ਲੱਖ ਵਾਲੇ ਮੁੰਡੇ ਬਹੁਤ ਆ ਜਿਨ੍ਹਾਂ ਤੋਂ ਕੈਨੇਡਾ ਦਾ ਵੀਜ਼ਾ ਲਵਾਉਣ ਲਈ ਏਜੰਟਾਂ ਨੇ, ਇੱਥੇ ਸਤਾਰਾਂ ਸੈਕਟਰ 'ਚ ਏਵੀ ਵਾਲਾ ਏਜੰਟ ਆ, ਉਹਨੇ ਬੜੇ ਲੁੱਟੇ ਹੋਏ ਆ ਸਾਡੇ ਏਰੀਏ ਦੇ, ਜ਼ਿਲ੍ਹੇ ਪਟਿਆਲੇ ਦੇ।
ਮਾਤਾ ਜੀ, ਤੁਸੀਂ ਕੀ ਕਹੋਗੇ? ਤੀਹ ਲੱਖ ਤੱਕ ਦੀ ਧੋਖਾਧੜੀ ਹੋਈ ਤੁਹਾਡੇ ਨਾਲ, ਤੇ ਕਦੇ ਤੁਹਾਡੇ ਮਾਈਂਡ ਵਿੱਚ ਇਹ ਗੱਲ ਆਈ ਨਹੀਂ?
ਹਾਂਜੀ, ਤੀਹ ਲੱਖ ਦੀ। ਸਾਡੇ ਪਿੰਡ ਦੀ ਗੁੱਡੀ ਆ ਆਪਣੀ ਏਜੰਟ ਕਰਨਦੀਪ ਕੌਰ, ਤੀਹ ਲੱਖ ਰੁਪਈਆ ਲਿਆ ਸਾਨੂੰ ਕੁੜੀ ਨੂੰ, ਕਹਿੰਦੀ ਵਰਕ ਪਰਮਿਟ ਤੇ ਘੱਲੂਗੀ ਸਾਨੂੰ। ਕਹਿੰਦੀ ਉਹਨਾਂ ਦੀ ਐਮ ਐਲ ਆਈ ਆ ਗਈ ਆ ਤੇ ਪੈਸੇ ਜਮ੍ਹਾਂ ਕਰਾ ਦਿਓ। ਸਾਥੋਂ ਸਾਰੇ ਜਮ੍ਹਾਂ ਕਰਵਾ ਲਏ ਪੈਸੇ ਅਸੀਂ, ਨਾਲ ਤਾਂ ਗਹਿਣੇ ਵੇਚੇ ਤੇ ਨਾਲੇ ਮੇਰੇ ਭਰਾ ਤੋਂ ਵੀ ਅੱਜੂ ਲਏ ਆ। ਕੁਛ ਸਾਡੇ ਘਰੇ ਸੀ, ਮੇਰੇ ਭਰਾ ਵਿਆਜ ਲੈਂਦਾ।
ਕਦੇ ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਿਆ ਕਿ ਵੀਹ ਤੀਹ ਲੱਖ ਰੁਪਏ ਤੁਸੀਂ ਏਜੰਟਾਂ ਨੂੰ ਦੇ ਰਹੇ ਹੋ, ਉਸ ਦਾ ਆਪ ਆਪ ਦਾ ਤੁਸੀਂ ਬਿਜ਼ਨਸ ਕਰਾਓ ਬੱਚਿਆਂ ਨੂੰ? ਕਦੇ ਲੱਗਿਆ ਨਹੀਂ?
ਸਾਨੂੰ ਕੀ ਪਤਾ ਸੀ ਭੈਣੇ, ਉਹਨੇ ਗੁ- ਪੁੱਤ ਉਹਨੇ ਸਾਨੂੰ ਵੇਚ ਲਿਆ। ਕਹਿੰਦੀ ਇਹਦੇ ਪ- ਪੱਕੀ ਜਾਊਗੀ ਕੁੜੀ ਤੁਹਾਡੀ। ਪੰਦਰਾਂ ਪੰਦਰਾਂ ਲੱਖ ਜਦੋਂ ਅਸੀਂ ਰੌਲਾ ਪਾਇਆ, ਨਾ ਤਾਂ ਅਸੀਂ ਪਾਸਪੋਰਟ ਕਢਾਇਆ ਉਹਦੇ ਕੋਲੋਂ, ਨਾ ਹੀ ਸਾਰੇ ਡਾਕੂਮੈਂਟ ਕਢਾਏ ਕੁੜੀ ਦੇ, ਤੇ ਫੇਰ ਉਹਨੇ ਸਾਨੂੰ ਚੈੱਕ ਦਿੱਤੇ ਫਰੋਟ ਪੰਦਰਾਂ ਪੰਦਰਾਂ ਲੱਖ ਦੇ, ਤਿੰਨ ਮਹੀਨੇ ਦਿੱਤੇ ਚ ਪਾ ਕੇ ਵੀ ਤਿੰਨ ਮਹੀਨਿਆਂ ਨੂੰ ਲਾਉਣਗੇ, ਤੇ ਜਦੋਂ ਨਿੱਕੇ ਖਾਲੀ ਨਿਕਲੇ ਚੈੱਕ।
ਭੇਜਿਆ ਕਿਸੇ ਨੂੰ ਨਹੀਂ?
ਨਾ।
ਨਾ ਪੈਸੇ ਪੂਰੇ ਦਿੱਤੇ ਵਾਪਸ?
ਪੈਸਾ ਤਾਂ ਕੁਛ ਵੀ ਨਹੀਂ ਦਿੱਤਾ ਭੈਣਾ, ਪੈਸੇ ਤਾਂ ਤਿੰਨ ਤੀਹ ਲੱਖ ਰੁਪਈਆ ਸਾਡਾ ਲੈਣਾ ਅਸੀਂ। ਐਫ ਆਰ ਵਾਲੀ ਵੀ ਕਰਾਈ ਉਹ ਤੇ ਕੇਸ।
ਕੀ ਰਿਸਪੌਂਸ ਸੀ ਪੁਲਿਸ ਅਫਸਰਾਂ ਦਾ? ਕੀ ਰਿਸਪੌਂਸ?
ਉਹਨਾਂ ਨੇ ਕੁਛ ਨਹੀਂ ਕੀਤਾ।
ਕੀ ਕਿਹਾ ਉਹਨਾਂ ਨੇ? ਕੀ ਕਹਿਣਾ ਸੀ ਉਹਨਾਂ ਦਾ?
ਉਹਨਾਂ ਨੇ ਕਹਿਣਾ ਸੀ, ਉਹਨਾਂ ਨੇ ਕੇਸ ਚੁੱਕ ਕੇ ਇੱਥੇ ਮ- ਹਾਈ ਕੋਰਟ 'ਚ ਕਰਤਾ। ਹਾਈ ਕੋਰਟ 'ਚ ਇਹਨੇ ਸਾਡੇ ਨਾਲ ਰਾਜੀਨਾਮਾ ਕੀਤਾ ਅਠਾਈ ਲੱਖ 'ਚ, ਅਠਾਈ ਲੱਖ ਦਊਂਗੀ। ਮੈਂ ਕਿਹਾ ਚੱਲ ਠੀਕ ਆ, ਅਠਾਈ ਲੱਖ ਹੀ ਦੇ ਦੇ। ਕਹਿੰਦੀ ਇੱਕ ਅੱਠ ਲੱਖ, ਦੋ ਵਾਰੀ ਦਸ ਦਸ ਲੱਖ। ਅੱਠ ਲੱਖ ਦਾ ਜਿਹੜਾ ਚੈੱਕ ਪਹਿਲਾਂ ਦਿੱਤਾ, ਉਹ ਮਹੀਨੇ ਦਾ ਦਿੱਤਾ ਤੇ ਮਹੀਨੇ ਬਾਅਦ ਉਹ ਬਾਊਂਸ ਹੋ ਗਿਆ।
ਬਾਉਂਸ ਹੋ ਗਿਆ?
ਮੇਰੇ ਕੋਲੇ ਆ।
ਯਾਨੀ ਕਿ ਇੱਕ ਰੁਪਿਆ ਤੁਹਾਨੂੰ ਹੁਣ ਤੱਕ ਨਹੀਂ ਮਿਲਿਆ?
ਪੈਸਾ ਨਹੀਂ ਮਿਲਿਆ ਭੈਣ ਸਾਡਾ, ਅਸੀਂ ਤਾਂ ਲੁੱਟੇ ਪੁੱਟੇ ਗਏ।
ਹੁਣ ਕੀ ਉਮੀਦ ਕਰਦੇ ਹੋ ਸਰਕਾਰ ਤੋਂ? ਤੁਸੀਂ ਭਾਵੁਕ ਵੀ ਹੋ ਰਹੇ ਹੋ ਬਹੁਤ।
ਅਸੀਂ ਤਾਂ ਹੁਣ ਕਿਸੇ ਭੈਣ ਸਾਨੂੰ ਤਾਂ ਕਿਸੇ ਨੇ ਕੁੱਖ ਨਹੀਂ ਦਿੱਤਾ। ਜੇ ਤੁਸੀਂ ਕਰ ਸਕਦੇ ਆ ਸਾਰੇ ਦਵਾ ਦਿਓ ਸਾਡੇ ਪੈਸੇ, ਅਸੀਂ ਗਰੀਬ ਹੈਗੇ ਆ।
ਬਿਲਕੁਲ, ਪੂਰੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ, ਜ਼ਮੀਨਾਂ ਤੁਸੀਂ ਵੇਚੀਆਂ,
ਹਾਂ, ਸਾਰੀ ਦਿਹਾੜੀ ਕੂੜਾ ਸਿੱਟਦੇ, ਲ- ਲੋਕਾਂ ਦੇ ਪੰਦੇ ਕਰਦੇ ਤੇ ਤੇ ਅਸੀਂ ਆਪ ਤਾਂ ਪਾ ਕੇ ਨਹੀਂ ਵੇਖਿਆ। ਉਹ ਗੱਡੀਆਂ ਤੇ ਝੂਟੇ ਲੈਂਦੀ ਫਿਰਦੀ ਆ।
ਆਪ ਅਮੀਰ ਹੋਈ ਜਾ ਰਹੇ ਹੈ।
ਆਪ ਤਾਂ ਪੈਲੀ ਲੈ ਗਈ ਭਰਾ ਨੂੰ, ਭਰਾ ਦੀ ਪੈਲੀ ਲੈ ਕੇ ਦਿੱਤੀ ਆ ਸਾਡੇ ਪੈਸੇ ਨਾਲ। ਘਰ ਪਾ ਲਿਆ, ਸਾਡਾ ਘਰ ਡਿੱਗਦਾ। ਜਾ ਕੇ ਦੇਖੋ, ਉਹਨਾਂ ਦੀ ਥਾਂ ਥਾਂ ਤੇ ਏਸੀ ਲੱਗੇ ਹੋਏ ਆ, ਸਾਨੂੰ ਪੱਖਾ ਵੀ ਨਹੀਂ ਮਿਲਿਆ। ਕੀ ਕਰਕੇ?
ਮੇਰਾ ਸਿੰਗਲ ਚਾਈਲਡ ਆ, ਬ੍ਰਦਰ ਸਿਸਟਰ ਮੇਰੇ ਕੋਈ ਨਹੀਂਗਾ। ਮੇਰੇ ਸਿਰਫ ਪਾਪਾ, ਉਹ ਲੇਬਰ ਕਰਦੇ, ਮਦਰ ਦੇ ਸਟੰਟਿੰਗ ਹੋਈ, ਪਲਾਸਟਿਕ ਹੋਈ ਆ, ਕਾਰਡਿਕ ਪੇਸ਼ੈਂਟ ਆ। ਮੈਂ ਉਹਨਾਂ ਦੀ ਮੈਡੀਸਨ ਪੂਰੀ ਕਰਦੀ ਆ। ਮਸਾਂ ਜਿਹੜੀ ਸੈਲਰੀ ਬੀਐਸਸੀ ਦੀ ਦਸ ਹਜ਼ਾਰ ਲੈ ਕੇ ਵਿਆਜ ਹੀ ਪੂਰੇ ਕਰਦੀ। ਮੈਨੂੰ ਪਤਾ ਨਹੀਂ ਮੈਂ ਅਮਾਉਂਟ ਕਦੋਂ ਮੋੜੂੰਗੀ ਤੇ ਕਿੱਥੋਂ ਮੋੜਨੀ ਮੈਂ।
ਤਾਂ ਬਹੁਤ ਹੀ ਭਾਵੁਕ ਲੋਕ ਜੋ ਹੈ ਨਜ਼ਰ ਆ ਰਹੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਦੇ ਕੰਟਰੈਕਟ ਕਰ ਲਏ ਜਾਂਦੇ ਨੇ, ਪੈਸੇ ਲਏ ਜਾਂਦੇ ਨੇ।
ਡੇਟ ਵਗੈਰਾ ਮੈਂਸ਼ਨ ਕਰਕੇ ਦਿੰਦੇ ਕਿ ਪੂਰਾ ਸੱਚ ਬੰਦਾ ਟਰਸਟ ਕਰਦਾ ਕਿ ਬਿਲਕੁਲ ਸਹੀ ਹੈ। ਇਹਦੇ ਵਿੱਚ ਇੱਕ ਮਿੰਟ ਲਈ ਫਾਲਟ ਨਹੀਂ ਕਰਦੇਗੇ, ਕੁਛ ਵੀ ਗਲਤ ਨਹੀਂਗਾ, ਸਾਰਾ ਕੁਝ ਇਦਾਂ ਲਿਖ ਦੇ ਦਿੰਦੇ ਆ। Yes ma'am.
ਤਾਂ ਸੁਣ ਸਕਦੇ ਹੋ ਤੁਸੀਂ, ਚੈੱਕ ਬਾਉਂਸ ਹੋ ਰਹੇ ਨੇ, ਜੋ ਰਾਜ਼ੀਨਾਮੇ ਕੋਰਟਾਂ ਵਿੱਚ ਹੋ ਰਹੇ ਨੇ, ਬਾਵਜੂਦ ਉਸ ਦੇ ਇਹਨਾਂ ਦੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ। ਪੂਰੀ ਜ਼ਿੰਦਗੀ ਭਰ ਦੀ ਕਮਾਈ ਹੁੰਦੀ ਹੈ, ਪਰ ਜਦੋਂ ਇਸ ਤਰ੍ਹਾਂ ਨੁਕਸਾਨ ਹੁੰਦਾ ਹੈ ਤਾਂ ਦਰਦ ਤਾਂ ਹੁੰਦਾ ਹੈ। ਉਹ ਇਹਨਾਂ ਪਰਿਵਾਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਅੱਜ ਇਸੇ ਕਾਰਨ ਲੋਕ ਇੱਥੇ ਇਕੱਠੇ ਹੋਏ ਨੇ। ਉਮੀਦ ਹੈ ਇਹਨਾਂ ਨੂੰ ਕਿ ਭਾਨਾ ਸਿੱਧੂ ਇਹਨਾਂ ਦੀ ਮਦਦ ਕਰੇਗਾ, ਕਿਉਂਕਿ ਪਹਿਲਾਂ ਵੀ ਜੋ ਸੋਸ਼ਲ ਐਕਟਿਵਿਸਟ ਹੈ ਭਾਨਾ ਸਿੱਧੂ ਨੇ ਜਿਸ ਤਰ੍ਹਾਂ ਏਜੰਟਾਂ ਦੇ ਡੇਰਿਆਂ ਤੇ ਹੀ ਪਹੁੰਚ ਕੇ ਕਾਰਵਾਈ ਕੀਤੀ, ਇੱਥੋਂ ਤੱਕ ਕਿ ਪੁਲਿਸ ਦੇ ਨਾਲ ਵੀ ਗੱਲ ਕੀਤੀ ਤੇ ਅੱਜ ਵੀ ਮੋਰਚਾ ਲਾਇਆ, ਅੱਜ ਵੀ ਮੰਗ ਪੱਤਰ ਸੌਂਪਿਆ ਜਾ ਰਿਹਾ ਹੈ ਤੇ ਆਪਣੇ ਆਪ ਵਿੱਚ ਇੱਕ ਵੱਡੀ ਤਸਵੀਰ ਹੈ। ਹਾਂਜੀ, ਕਿੱਥੋਂ ਆਏ ਹੋ, ਕੀ ਨਾਂ ਹੈ ਜੀ?
ਮੈਂ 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 ਮ- ਮਖੂ ਤੋਂ ਆਇਆ ਹਾਂ ਜੀ। ਮੇਰਾ ਤੇਈ ਲੱਖ ਰੁਪਏ ਦੀ ਮੇਰੇ ਨਾਲ ਠੱਗੀ ਹੋਈ ਹੈ ਜੀ, N R I visa consultant ਵਾਲੇ ਬੱਧਨੀ ਕਲਾਂ ਤੋਂ ਜੀ।
ਕਿਹੜੀ ਜਗ੍ਹਾ?
ਬੱਧਨੀ ਕਲਾਂ ਤੋਂ ਜੀ।
ਏਜੰਟ ਉੱਥੇ ਦਾ?
ਹਾਂਜੀ।
ਤੇ ਜਦੋਂ ਗਏ ਤੁਸੀਂ, ਨਾ ਤੁਹਾਨੂੰ ਕਿਤੇ ਭੇਜਿਆ ਕਿਸੇ ਦੇਸ਼ ਵਿੱਚ, ਨਾ ਪੈਸੇ ਵਾਪਸ ਕੀਤੇ। ਜਦੋਂ ਤੁਸੀਂ ਇਹ ਗੱਲ ਕਹੀ ਏਜੰਟ ਨੂੰ, ਉਸ ਦਾ ਕੀ ਰਿਐਕਸ਼ਨ ਸੀ?
ਮੈਮ, ਉਹ ਕਹਿ ਰਹੇ ਆ ਕਿ ਅਜੇ ਛੇ ਮਹੀਨੇ ਲੱਗ ਜਾਣਗੇ। ਡੇਢ ਸਾਲ ਤੋਂ ਮੈਨੂੰ ਲਾਰੇ ਤੇ ਲਾਰੇ ਲਾ ਰਹੇ ਆ ਜੀ।
ਤੇ ਪੁਲਿਸ ਅਫਸਰਾਂ ਕੋਲ ਗਏ, ਕੰਪਲੇਂਟ ਕੋਈ ਕੀਤੀ ਹੈ?
ਮੈਮ, ਉਹਨਾਂ ਨਾਲ ਬੰਦੇ ਲਿਜਾ ਕੇ ਗੱਲਬਾਤ ਕੀਤੀ ਸੀ, ਉਹ ਬਸ ਲਾਰੇ ਲਾਈ ਜਾ ਰਹੇ ਆ ਡੇਢ ਸਾਲ ਤੋਂ। ਹੁਣ ਭਾਨੇ ਵੀਰ ਨਾਲ ਗੱਲ ਕੀਤੀ ਸੀਗੀ, ਕਹਿੰਦੇ ਕਿ ਬੁੱਧਵਾਰ ਨੂੰ ਤੁਸੀਂ ਆਇਆ ਜੋ ਤੇ ਆਪਾਂ ਗੱਲ ਕਰਾਂਗੇ।
ਇਹ ਕਿਹਾ ਭਾਨਾ ਸਿੱਧੂ ਨੇ ਤੁਹਾਨੂੰ? ਪੂਰੀ ਗੱਲ ਕੀ ਹੋਈ ਭਾਨਾ ਸਿੱਧੂ ਦੇ ਨਾਲ?
ਉਹ ਵੀਰ ਕਹਿੰਦੇ ਕਿ ਬੁੱਧਵਾਰ ਆਪਣੇ ਘਰੇ, ਬੁੱਧਵਾਰ ਦੇ ਬੁੱਧਵਾਰ ਜੋ ਕਿ ਸ- ਉੱਥੇ ਮਤਲਬ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸਾਰੀ ਗੱਲਬਾਤ ਕਰਾਂਗੇ, ਤੁਸੀਂ ਇੱਕ ਵਾਰੀ ਘਰੇ ਆਇਆ ਜੋ ਬੁੱਧਵਾਰ। ਹਾਂ।
ਉਮੀਦ ਹੈ ਮਸਲੇ ਦਾ ਹੱਲ ਹੋਏਗਾ?
ਹਾਂਜੀ ਮੈਮ, ਜ਼ਮੀਨ ਵੇਚ ਕੇ ਪੈਸੇ ਦਿੱਤੇ ਮੈਂ ਇੱਕ ਕਿੱਲਾ।
ਤਾਂ ਪੀੜਤਾਂ ਨੂੰ ਉਮੀਦ ਹੈ ਭਾਨਾ ਸਿੱਧੂ ਰਾਹੀਂ ਹੁਣ ਮਸਲੇ ਦਾ ਹੱਲ ਹੋਵੇਗਾ, ਸਰਕਾਰ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਪਾਵੇਗੀ।